ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੂਮਾ ਗਾ ਜੀ, ਪਿੰਡ ਸਾਡਾ ਆਤਲਾ, ਛੋਟਾ ਆਤਲਾ ਜੀ। ਤੇ ਮੇਰੇ ਘਰ ਵਾਲੇ ਸੱਟ ਵੱਜੀ ਹੋਈ ਹੈ ਸਿਰ ਤੇ, ਤੇ ਉਹਨਾਂ ਤੋਂ ਭਾਰ ਦਾ ਬੋਝ ਦਾ ਕੰਮ ਨਹੀਂ ਹੁੰਦਾ ਜੀ। ਦਿਹਾੜੀ ਜਾਂਦੇ ਨੇ ਮਾੜੀ ਮੋਟੀ, ਤੇ ਬਸ 10 ਦਿਨ ਘਰੇ ਰਹਿੰਦੇ ਨੇ, ਦੋ ਇੱਕ ਦਿਨ ਹੀ ਲੱਗਦੀ ਹੈ ਦਿਹਾੜੀ ਜੀ। ਬਹੁਤ ਔਖਾ ਟਾਈਮ ਲੰਘ ਰਿਹਾ ਜੀ। ਚਾਦਰਾਂ ਥੱਲੇ ਬੈਠੇ ਆਂਗੇ ਤੇ ਛੱਤ ਬਦਲਣੀ ਸੀਗੀ।
ਕਿੰਨਾ ਚਿਰ ਹੋ ਗਿਆ ਚਾਦਰਾਂ ਥੱਲੇ ਬੈਠਿਆਂ ਨੂੰ?
ਚਾਦਰਾਂ ਥੱਲੇ ਸਾਨੂੰ ਹੋ ਗਏ ਘੱਟੋ ਘੱਟ 10-11 ਸਾਲ ਹੋ ਗਏ। ਤੇ ਆਹ ਬਾਕੀ ਆਹ ਛੱਤਾਂ ਦੇਖ ਲਓ ਜੀ, ਡਿੱਗੀਆਂ ਪਈਆਂ ਨੇਗੀਆਂ। ਇਹਦੇ ਥੱਲੇ ਸਾਡੀ ਬੱਕਰੀ ਵੀ ਆ ਕੇ ਮਰ ਗਈ ਤੇ ਸਮਾਨ ਸਾਰਾ ਧਿਰ ਗਿਆ ਸੀਗਾ ਤੇ ਜਰ ਜੁਰ ਲੱਗੀ ਪਈ ਸੀਗੀ, ਬੈੱਡ ਵੀ ਟੁੱਟ ਗਏ ਸੀ ਜੀ। ਬਸ ਹੁਣ ਆਈਂ ਟਾਈਮ ਪਾਸ ਕਰ ਰਹੇ ਹਾਂ ਜੀ।
ਅੱਛਾ, ਤੁਹਾਡੇ ਘਰ ਵਾਲਾ ਹੁਣ ਉਹਨਾਂ ਦੀ ਮਜ਼ਦੂਰੀ ਹੁੰਦੀ ਨਹੀਂ?
ਨਾ, ਹੁੰਦੀ ਨਹੀਂ ਜੀ, ਹੁਣ ਕੋਈ ਕੰਮ ਨਹੀਂ ਚੱਲਦਾ ਜੀ। ਆਪ ਹੀ ਮਾੜਾ ਮੋਟਾ ਚੱਲਦਾ ਕੰਮ ਜੀ, ਜੇ ਜਾਂਦੇ ਹਾਂ ਤਾਂ। ਹੁਣ ਅਸੀਂ ਵੀ ਘਰੇ ਹਾਂ ਜੀ, ਕੁਛ ਨਹੀਂ ਹੈਗਾ ਜੀ ਕੰਮ।
ਅੱਛਾ, ਕਿੰਨਾ ਚਿਰ ਹੋ ਗਿਆ ਕਮਰਿਆਂ ਦੇ ਹਾਲਾਤ ਹੋਏ ਨੂੰ?
ਇਹਨਾਂ ਨੂੰ ਤਾਂ ਬਹੁਤ ਸਾਲ ਹੋ ਗਏ ਜੀ।
ਹਾਂ, ਕੀ?
ਜਿੱਥੇ ਮਰਜ਼ੀ ਕੁਹਾ ਲੋ।
ਅੱਛਾ, ਹੁਣ ਫਿਰ ਮਾਤਾ ਹੁਣ ਕੀ ਕੰਮ ਕਰਨ ਜਾਂਦੀ ਹੈ ਹੁਣ ਰੋਟੀ ਦੇ ਵਾਸਤੇ?
ਰੋਟੀ ਖਾਤਰ ਆਹੀ ਗੁਹਾਰਾ ਥਾ, ਕਿਸੇ ਦੀ ਪਾਥੀਆਂ ਮੂਧੀਆਂ ਮਾਰਦੀਆਂ। ਕਿਸੇ ਤੋਂ ਦੋ ਰੋਟੀਆਂ ਮੰਗ ਲਈ ਖਾ ਲੀਆਂ। ਦੁੱਧ ਦੇ ਦਿੰਦੀਆਂ ਜੱਟੀਆਂ ਮੇਰੇ ਪਿਆਰ ਨੂੰ।
ਪਿਆਰ ਹੈ ਤੇ ਕੰਮ ਕਰਦੀ ਹੈ।
ਹਾਂ। ਪਿਆਰ ਹੈ। ਹੋਰ ਕੋਈ
ਹਾਂ, ਚੱਲ ਵਧੀਆ, ਤੇਰੀ ਬਚਤ ਰਹਿ ਗਈ, ਛੱਤ ਤਾਂ ਪਰਮਾਤਮਾ ਨੇ, ਚਲੋ। ਹਾਂ।
ਬਸ ਮੰਜਾ ਕੱਢ ਕੇ ਉੱਥੇ ਹੀ ਰਹੇਗਾ।
ਚਲੋ, ਬਚਤ ਰਹਿ ਗਈ, ਛੱਤ ਤੋਂ ਬਚ ਰਹੀ।
ਹਾਂ, ਹੋਰ ਕੁਛ ਨਹੀਂ ਪੁੱਤ।
ਹਾਂ, ਚਲੋ ਮਾਤਾ।
ਤੁਹਾਡੇ ਸਾਰੇ ਆ।
ਹਾਂ, ਚਲੋ।
ਕੋਈ ਨਾ, ਮੁਸਲਮਾਨ ਦੀ ਧੀ ਆ, ਜਮਾ ਨਹੀਂ ਝੂਠ ਬੋਲਦੀ ਆਈ।
ਨਹੀਂ, ਠੀਕ ਹੈ ਮਾਤਾ, ਕੋਈ ਨਹੀਂ, ਕਰਾਂਗੇ ਤੁਹਾਡਾ ਆਪਾਂ ਰਾਸ਼ਨ ਵਗੈਰਾ ਦਾ ਹੀ ਪ੍ਰਬੰਧ ਕਰਾਂਗੇ ਸਾਰਾ। ਪਿੰਡ ਹੈ ਜੀ?
ਕੁਲਦੀਪ ਆ ਜੀ।
ਹਾਂਜੀ, ਦੱਸੋ ਕਿੰਨਾ ਚਿਰ ਹੋਇਆ ਇਹਨੂੰ ਕਮਰੇ ਨੂੰ ਡਿੱਗੇ?
ਇਹਨੂੰ ਜੀ 2-3 ਸਾਲ ਹੋ ਗਏ। ਤੇ ਮੀਂਹ ਜੀ ਆਉਂਦਾ ਜੀ, ਫਿਰ ਸਾਨੂੰ ਤੰਗੀ ਹੋ ਜਾਂਦੀ ਕਮਰੇ ਬਾਰੇ। ਕਮਰਾ ਪਾਉਣ ਦੀ ਜੀ ਕੋਸ਼ਿਸ਼ ਕਰਦੇ, ਚੁੱਲ੍ਹਾ ਹੀ ਤਪਦਾ ਜੀ ਦਿਹਾੜੀ ਉੱਤੇ ਨਾ।
ਕਿਵੇਂ ਡਿੱਗਿਆ ਸੀ, ਸਾਰੀ ਗੱਲ ਦੱਸੋ।
ਇਹ ਜੀ ਮੀਂਹ ਆ ਗਿਆ, ਮੀਂਹ ਆ ਗਿਆ, ਅਸੀਂ ਅੰਦਰ ਵੜ ਕੇ ਵੀ ਪਾਣੀ ਵਾਲੀ ਟੈਂਕੀ ਪਈ, ਸਮਾਨ ਪਿਆ ਸੀ, ਅਸੀਂ ਕਿਹਾ ਵੀ ਚੱਲ ਕੱਢ ਲਈਏ, ਇਹ ਵੀ ਚੋਈ ਜੀ ਜਾਂਦਾ। ਫਿਰ ਜਦੋਂ ਇੱਕ ਲੱਖ ਛੱਤ ਡਿੱਗ ਪਈ, ਫਿਰ ਕੁਛ ਤਾਂ ਸਮਾਨ ਫੁੱਟ ਗਿਆ, ਕੁਛ ਅਸੀਂ ਵੇਚ ਵੂਚ ਹੀ ਦਿੱਤਾ ਵੀ ਜੋ ਖਰਾਬ ਹੋਇਆ ਹੋਇਆ। ਫਿਰ ਜੀ ਅਸੀਂ ਐਂ ਆਖਿਆ ਵੀ ਚੱਲ ਵੀ ਹੁਣ ਕਿਤੇ ਬਣ ਜੂ ਛੱਤ, ਬਣ ਜੂ ਘਰ, ਨਹੀਂ ਬਣਿਆ ਛੱਤ। ਸਾਡੇ ਬੱਚੇ ਛੋਟੇ ਆ ਦੇਖ, ਬੱਚੇ ਛੋਟੇ, ਚੁੱਲ੍ਹੇ ਦੇ ਖਰਚੇ ਚੱਲ ਕਿਤੇ ਦਿਹਾੜੀ ਲੱਗ ਗਈ, ਕਿਤੇ ਨਾ ਲੱਗ।
ਅੱਛਾ, ਕੋਸ਼ਿਸ਼ ਕਰੀ ਹੈ ਬਣਾਉਣ ਦੀ, ਪਰ ਬਣ ਨਹੀਂ ਇਹ ਜਿਹੜਾ ਅੱਧਾ ਰਹਿੰਦਾ ਗਾ, ਇਹ ਡਿੱਗਣ ਵਾਲਾ ਜਾਂ ਕੀ ਕਾਰਨ ਸੀ ਇੱਥੇ ਨਹੀਂ
ਬਣੀ ਨਹੀਂ। ਇਹ ਤਾਂ ਜੀ, ਹੁਣ ਦੇਖ ਵੀ ਜਦੋਂ ਮੀਂਹ ਆਉਂਦਾ ਉਹਦੀ ਚੋ ਜਾਣਾ। ਵੀ ਉਹਦੀ ਚੋ ਫਿਰ ਸਾਨੂੰ ਡਰ ਲੱਗਦਾ ਵੀ ਕਿਤੇ ਸਾਨੂੰ ਪਤਾ ਨਹੀਂ ਲੱਗਦਾ।
ਅੱਛਾ, ਹਾਂ ਬੱਚੇ ਕਿੱਥੋਂ ਆਏ ਹੋ? ਹੁਣ ਤੁਹਾਨੂੰ ਆਵਾਜ਼ ਮਾਰੀ ਸੀ, ਕੀ ਕਰ ਰਹੇ ਸੀਗੇ?
ਅਸੀਂ ਬੱਲੀਆਂ ਚੋਣ ਗਏ ਸੀ।
ਅੱਛਾ, ਹਾਂਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਦੀਪ ਕੌਰ ਹੈ ਜੀ।
ਤੇ ਮੇਰੇ ਮੰਮੀ ਡੈਡੀ ਜੀ ਛੋਟੇ ਛੋਟੇ ਸੀ ਜਦੋਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ। ਤੇ ਅਸੀਂ ਚਾਰ ਭੈਣ ਭਰਾ ਹੈਗੇ ਜੀ। ਭਰਾ ਮੇਰੇ ਨਸ਼ੇ ਕਰਦੇ ਨੇ ਜੀ ਦੋਨੇ। ਤੇ ਮੇਰੇ ਮਾਮੇ ਨੇ ਸਾਡੇ ਦੋਨੇ ਭੈਣਾਂ ਦੇ ਵਿਆਹ ਕਰੇ ਸੀਗੇ ਜੀ। ਤੇ ਉਸ ਤੋਂ ਬਾਅਦ ਹੀ ਜੀ ਹੁਣ 3-4 ਸਾਲ ਹੋ ਗਏ ਜੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ। ਤੇ ਉਹਨਾਂ ਨੇ ਜੀ, ਮੇਰੇ ਸਹੁਰਿਆਂ ਨੇ ਜੀ ਮੁੰਡਾ ਮੇਰਾ ਆਪਦੇ ਕੋਲੇ ਰੱਖ ਲਿਆ ਜੀ, ਮੈਨੂੰ ਘਰੋਂ ਕੱਢਤਾ ਜੀ। ਉਹ ਕਹਿੰਦੇ ਵੀ ਤੇਰਾ ਹਿੱਸਾ ਜਿਹੜਾ ਅਸੀਂ ਮੁੰਡੇ ਨੂੰ ਦੇਵਾਂਗੇ, ਵੀ ਤੈਨੂੰ ਕੁਛ ਨਹੀਂ ਦਿੰਦੇ ਹੈਗੇ। ਤਾਂ ਕਰਕੇ ਜੀ ਫਿਰ ਮੈਂ ਇੱਥੇ ਆਪਦੇ ਪੇਕੇ ਘਰ ਆ ਗਈ ਜੀ। ਇੱਥੇ ਸਾਡਾ ਘਰ ਆ ਜਿਹੜਾ ਜੀ, ਉਹ ਡਿੱਗ ਗਿਆ ਸੀ ਮੀਂਹ ਦਾ ਪਾਣੀ ਪੈਣ ਕਰਕੇ, ਨੀਵੇਂ ਮਕਾਨ ਕਰਕੇ। ਤੇ ਹੁਣ ਮੇਰੇ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ। ਤੇ ਮੈਂ ਮੇਰੇ ਚਾਚਾ ਜੀ ਦੇ ਘਰੇ ਰਹਿੰਦੀ ਹੈਗੀ ਜੀ। ਉਹਨਾਂ ਨੇ ਮੈਨੂੰ ਤਰਸ ਕਰਕੇ ਮੈਨੂੰ ਰੱਖ ਰੱਖਿਆ ਹੈਗਾ ਜੀ ਘਰੇ। ਤੇ ਹੁਣ ਮੈਨੂੰ ਤੁਹਾਡੀ ਹੈਲਪ ਚਾਹੀਦੀ ਹੈ ਜੀ, ਵੀ ਮੇਰਾ ਇੱਕ ਕਮਰਾ ਖੜਾ ਹੋ ਜਾਏ ਜੀ, ਤਾਂ ਕਰਕੇ ਮੈਂ ਆਪਦੀ ਜ਼ਿੰਦਗੀ ਜਿਹੜੀ ਉਹ ਕੱਢ ਸਕਾਂ ਜੀ। ਮੇਰੇ ਰਹਿਣ ਦਾ ਬਹੁਤ ਔਖਾ ਹੈਗਾ ਜੀ। ਘਰ ਸਾਰਾ ਦੇਖ ਲਓ ਤੁਸੀਂ ਆਪ ਹੀ, ਸਾਰਾ ਡਿੱਗਿਆ ਪਿਆ ਹੈਗਾ ਜੀ। ਮੇਰੇ ਰਹਿਣ ਦਾ ਔਖਾ ਹੈਗਾ ਜੀ। ਕਿਰਾਏ ਤੇ ਰਹਿੰਦੀ ਹਾਂ ਜੀ ਉੱਥੇ, ਇਕੱਲੀ ਜਨਾਨੀ ਨੂੰ ਕੋਈ ਘਰ ਵੀ ਨਹੀਂ ਦਿੰਦਾ ਜੀ ਕਿਰਾਏ ਤੇ।